ਬੋਲੇ ਸੋ ਨਿਹਾਲ। ਉਸ ਤੋਂ ਬਾਅਦ ਆ ਗਏ ਆਪਾਂ ਹੈਲੀਪੈਡ ਗੋਬਿੰਦ ਘਾਟ ਦਾ ਨਾ, ਜਿਹੜਾ ਗੋਬਿੰਦ ਘਾਟ ਦਾ ਹੈਲੀਪੈਡ ਆ, ਉਹਦੇ ਮੋਹਰੇ ਉਹਨਾਂ ਨੇ ਨੋਟਿਸ ਲਿਖ ਕੇ ਲਾਇਆ ਹੋਇਆ ਆ। ਤੇ ਇਹ ਜਿਹੜਾ ਹੈਲੀਪੈਡ ਆ ਤੇ ਗੁਰਦੁਆਰਾ ਸਾਹਿਬ ਤੋਂ ਡੇਢ ਕਿਲੋਮੀਟਰ ਜਾਂ ਦੋ ਕਿਲੋਮੀਟਰ ਪਿੱਛੇ ਆ ਜੋਸ਼ੀ ਮੱਠ ਵਾਲੀ ਸਾਈਡ ਨੂੰ। ਤੇ ਦੇਖੋ ਹੁਣ ਇਹ ਯੂਜ਼ ਕਰਦੇ ਆ ਜਾਂ ਕੋਈ ਹੋਰ ਹੋਏਗਾ। ਬਾਕੀ ਇੱਥੇ ਵੀਰੇ ਆਏ ਹੋ ਹੈਦਰਾਬਾਦ ਤੋਂ। How are you? Fine. देखा, इंग्लिश समझ आती है, हिंदी समझ नहीं आती। तो यहाँ गुरुद्वारा साहब है हेमकुंड साहिब, वहाँ भी दर्शन करने जाओगे? जाएंगे जाएंगे। क्या बात है, पैदल जाना, आनंद आएगा पूरा। आपकी जो लुक है ना, वो रजनीकांत जैसी है। लग रहा है कि नहीं लग रहा? सच में? अच्छा, सच में बोलो। ਅੱਛਾ, ਇੱਕ ਗੱਲ ਇਹਨਾਂ ਨੇ ਹੁਣ ਦੱਸੀ ਹੈ, ਤਕਰੀਬਨ ਸਾਰਾ ਮੀਡੀਆ ਚੱਕੀ ਫਿਰਦੇ ਆ, ਸਭ ਮੀਡੀਆ ਵਾਲੇ ਆ। ਤੇ ਆਫਟਰ ਆਲ ਪਰੌਂਠੇ ਆ ਗਏ ਆ। ਤੇ ਨਾਲੇ ਲੈਫਟ ਹੈਂਡ ਪਹਾੜ ਦੇ ਉੱਤੇ ਇੱਕ ਮੈਂ ਘਰ ਦੇਖਿਆ। ਮੈਨੂੰ ਨਹੀਂ ਲੱਗਦਾ ਵੀ ਕੋਈ ਮੇਰਾ ਵੀਰ ਭਰਾ ਇੱਥੇ ਸ਼ੂਟ ਕਰਕੇ ਗਿਆ ਹੋਊਗਾ। ਵਿਊ ਬਹੁਤ ਸ਼ਾਨਦਾਰ ਆ, ਬਾਕੀ ਜਾ ਕੇ ਤੁਹਾਨੂੰ ਦਿਖਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਈ ਤਰੀਕ, ਤੇਈ ਮਈ ਮਾਰਨਿੰਗ, ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ ਕਰਕੇ, ਚਾਹ ਪਾਣੀ ਛਕ ਕੇ, ਨਾਸ਼ਤਾ ਛਕ ਕੇ ਤੇ ਉਸ ਤੋਂ ਬਾਅਦ ਆ ਗਏ ਆਪਾਂ ਹੈਲੀਪੈਡ। ਜਿਹੜਾ ਹੈਲੀਪੈਡ ਆ, ਇੱਕ ਮੈਂ ਸ਼ਾਰਟ ਵੀਡੀਓ ਪਾਈ ਆ, ਜਿਹੜਾ ਗੁਰੂ ਗੋਬਿੰਦ ਘਾਟ ਦਾ ਨਾ, ਜਿਹੜਾ ਗੋਬਿੰਦ ਘਾਟ ਦਾ ਹੈਲੀਪੈਡ ਆ, ਉਹਦੇ ਮੋਹਰੇ ਉਹਨਾਂ ਨੇ ਨੋਟਿਸ ਲਿਖ ਕੇ ਲਾਇਆ ਹੋਇਆ ਆ। ਤੇ ਮੈਂ ਇੱਕ ਸ਼ਾਰਟ ਵੀਡੀਓ ਪਾਈ ਵੀ ਆ ਤੇ ਪਿਛਲੇ ਬਲੌਗ ਦੇ ਵਿੱਚ ਵੀ ਉਹਦਾ ਜ਼ਿਕਰ ਕੀਤਾ ਆ। ਤੇ ਇਹ ਜਿਹੜਾ ਹੈਲੀਪੈਡ ਆ ਤੇ ਗੁਰਦੁਆਰਾ ਸਾਹਿਬ ਤੋਂ ਡੇਢ ਕਿਲੋਮੀਟਰ ਜਾਂ ਦੋ ਕਿਲੋਮੀਟਰ ਪਿੱਛੇ ਆ ਜੋਸ਼ੀ ਮੱਠ ਵਾਲੀ ਸਾਈਡ ਨੂੰ। ਤੇ ਆਪਾਂ ਉਧਰ ਹੀ ਜਾ ਰਹੇ ਆ, ਉਹ ਵਿਜ਼ਿਟ ਕਰਦੇ ਆ ਤੇ ਕਿੰਨਾ ਕੁ ਪਿੱਛੇ ਆ ਤੇ ਉਹਦੇ ਬਾਰੇ ਸਾਰੀ ਜਾਣਕਾਰੀ ਲੈਂਦੇ ਆ। ਤੇ ਸਾਹਮਣੇ ਦਿਖਾਈ ਦੇਣ ਲੱਗ ਪਿਆ ਜੀ ਹੈਲੀਪੈਡ। ਹੈਲੀਪੈਡ ਤੇ ਪੁਰਾਣਾ ਹੀ ਆ। ਤੇ ਦੇਖੋ ਹੁਣ ਇਹ ਯੂਜ਼ ਕਰਦੇ ਆ ਜਾਂ ਕੋਈ ਹੋਰ ਹੋਏਗਾ, ਬਾਕੀ ਲਾਗੇ ਜਾ ਕੇ ਦੇਖਦੇ ਆ। ਤੇ ਹਜੇ ਤੱਕ ਹੈਲੀਕਾਪਟਰ ਇੱਥੇ ਨਹੀਂ ਆਇਆ ਹੋਇਆ ਨਾ, ਹੈਲੀ ਨਹੀਂ ਹੈਗਾ। ਤੇ ਬਾਕੀ ਜਾ ਕੇ ਦੇਖਦੇ ਆ ਵੀ ਆਫਲਾਈਨ ਤੇ ਆਨਲਾਈਨ ਇਹਦੀ ਬੁਕਿੰਗ ਸਟਾਰਟ ਹੋਈ ਆ ਕਿ ਨਹੀਂ ਹੋਈ ਨਾ। ਤੇ ਹੈ ਤਾਂ ਗੁਰਦੁਆਰਾ ਸਾਹਿਬ ਦੇ ਲਾਗੇ ਹੀ ਆ, ਇੱਕ ਕਿਲੋਮੀਟਰ ਜਾਂ ਡੇਢ ਕਿਲੋਮੀਟਰ ਆ ਜੋਸ਼ੀ ਮੱਠ ਵਾਲੀ ਸਾਈਡ ਨੂੰ। ਤੇ ਬਾਕੀ ਜਾ ਕੇ ਦੇਖਦੇ ਆ, ਹਜੇ ਦੂਰੋਂ ਤਾਂ ਕੋਈ ਦਿਖਾਈ ਨਹੀਂ ਦੇ ਰਿਹਾ ਉੱਥੇ। ਤੇ ਇਹ ਜਦੋਂ ਜੋਸ਼ੀ ਮੱਠ ਵਾਲੀ ਸਾਈਡ ਤੋਂ ਆਉਂਦੇ ਆ, ਜਦੋਂ ਗੋਬਿੰਦ ਘਾਟ ਸਟਾਰਟ ਹੀ ਹੁੰਦਾ ਨਾ, ਇੱਥੇ ਹੋਟਲ ਆ ਇੱਕ, ਉਹ ਹੈਗਾ ਹਿਮ ਸਰੋਵਰ। ਯੈਸ, ਹਿਮ ਸਰੋਵਰ ਹੋਟਲ ਆ। ਤੇ ਬਿਲਕੁਲ ਹਿਮ ਸਰੋਵਰ ਹੋਟਲ ਦੇ ਸਾਹਮਣੇ ਤੁਸੀਂ ਰੁਕ ਜਾਓ, ਉਹਦੇ ਬੈਕ ਸਾਈਡ ਦੇ ਉੱਤੇ ਹੈਲੀਪੈਡ ਬਣਿਆ ਹੋਇਆ ਆ।
ਤੇ ਜੇ ਆਉਂਦਿਆਂ ਨੂੰ, ਜਿੱਦਾਂ ਜੋਸ਼ੀ ਮਠ ਤੋਂ ਆਉਂਦੇ ਆ, ਆਉਂਦਿਆਂ ਨੂੰ ਪਹਿਲਾਂ ਅਹ, ਸੱਜੇ ਹੱਥ ਨਦੀ ਵਾਲੀ ਸਾਈਡ ਆਉਂਦਾ ਆ ਹਿਮ ਸਰੋਵਰ। ਹਿਮ ਸਰੋਵਰ ਦੇ ਮੂਹਰੇ ਆਉਂਦੇ ਆ ਤੇ ਕਾਫੀ ਗੱਡੀਆਂ ਖੜੀਆਂ ਹੁੰਦੀਆਂ ਤੇ ਹੋਟਲ ਬਹੁਤ ਸੋਹਣਾ ਬਣਾਇਆ ਹੈ। ਜੈ ਬਦਰੀ ਵਿਸ਼ਾਲ ਦਾ ਉੱਪਰ ਬੋਰਡ ਲੱਗਾ ਆ ਤੇ ਉਸ ਤੋਂ ਥੱਲੇ ਲਿਖਿਆ ਹੈ ਹੋਟਲ ਹਿਮ ਸਰੋਵਰ। ਤੇ ਬਹੁਤ ਵਧੀਆ ਵਿਊ ਆ ਹੋਟਲ ਦਾ ਵੀ ਤੇ ਗੱਡੀਆਂ ਕਾਫੀ ਰੁਕਦੀਆਂ ਆ, ਤੁਹਾਨੂੰ ਪਤਾ ਲੱਗ ਜਾਊਗਾ ਅਹ ਜਦੋਂ ਤੁਸੀਂ ਇਹ ਬਦਰੀਨਾਥ ਵਾਲੀ ਸਾਈਡ ਆ, ਜਦੋਂ ਇਧਰੋਂ ਆ ਰਹੇ ਆ ਤਾਂ ਰਾਈਟ ਹੈਂਡ ਸੱਜੇ ਪਾਸੇ ਤੇ ਦੂਰੋਂ ਹੀ ਤੁਹਾਨੂੰ ਵਿਊ ਦਿਸ ਪਊਗਾ। ਸਾਹਮਣੇ ਲੱਗਾ ਬੋਰਡ ਇਹਨਾਂ ਦਾ। ਤੇ ਇਹ ਪੌੜੀਆਂ ਉਤਰ ਕੇ ਥੱਲੇ ਹੈਗਾ ਹੈਲੀਪੈਡ। ਤੇ ਹੁਣ ਜਾ ਕੇ ਪਹਿਲਾਂ ਪੁੱਛੀਏ ਬਈ ਇਹ ਕਦੋਂ ਸਟਾਰਟ ਹੋ ਰਿਹਾ ਆ। ਤੇ ਆਪਾਂ ਅੰਦਰ ਆ ਗਏ ਹਿਮ ਸਰੋਵਰ ਹੋਟਲ ਦੇ। ਤੇ ਪਰੌਂਠੇ ਕਿੰਨੇ ਵਜੇ ਬਣੂਗੇ? ਪਰੌਂਠਾ ਮਿਲੇਗਾ? कितने बजे मिलेगा?
अभी तो भट्टी गर्म होने में एक घंटा लगेगा।
तो सुबह सुबह क्या देते हो नाश्ते में?
डोसा।
डोसा सुबह सुबह इतना हैवी हो जाता है? डोसा तो हैवी नहीं होता? चलो कोई बात नहीं, अभी आधा घंटा रुकते हैं, बनाते। ऑफिस कहाँ है इसका? जस्ट सामने सामने है ना। ਤੇ ਸਵੇਰੇ ਸਵੇਰੇ ਪਰੌਂਠੇ ਸਾਨੂੰ ਮਿਲੇ ਨਹੀਂ ਤੇ ਕਹਿੰਦਾ ਪਰੌਂਠੇ ਹਜੇ ਘੰਟਾ ਇੱਕ ਲੱਗਣਾ ਆ। ਤੇ ਪਰੌਂਠੇ ਨੂੰ ਹਜੇ ਥੋੜਾ ਟਾਈਮ ਲੱਗੂਗਾ, ਤਦ ਤੱਕ ਵੇਟ ਕਰਦੇ ਆ ਤੇ ਤਦ ਤੱਕ ਲੱਭਦੇ ਆ। ਨਹੀਂ, ਆਫਿਸ ਤਾਂ ਲੱਭ ਗਿਆ ਆ। ਵੇਟ ਕਰਦੇ ਆ ਆਫਿਸ ਦੇ ਓਪਨ ਹੋਣ ਦੀ। ਜਿਹੜਾ ਹੈਲੀਪੈਡ ਦਾ ਆਫਿਸ ਆ, ਇੱਥੇ ਹੀ ਆ, ਹਿਮ ਸਰੋਵਰ ਦੇ ਬਿਲਕੁਲ ਨਾਲ ਆ। ਤੇ ਜਦ ਤੱਕ ਖੁੱਲਦੇ ਉਦ ਤੱਕ ਵੇਟ ਕਰਦੇ ਆ, ਤਦ ਤੱਕ ਤੁਸੀਂ ਇੱਥੇ ਦੇ ਵਿਊ ਦੇ ਆਨੰਦ ਮਾਣੋ। ਤੇ ਇਹ भाई कहाँ से आ रहे हो? कहाँ से आ? हाँ, हैदराबाद, साउथ से। साउथ ही हो गया ना वो। Good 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 good. ਇੱਥੇ ਵੀਰੇ ਆਏ ਹੋ ਹੈਦਰਾਬਾਦ ਤੋਂ, ਪੰਜਾਬੀ ਇਹਨਾਂ ਨੂੰ ਸਮਝ नहीं आएगी तो हिंदी में थोड़ी थोड़ी बात करेंगे। क्या हाल है भाई साहब? क्या हाल चाल है?
अच्छा है।
How are you?
Fine.
Fine. देखा, इंग्लिश समझ आती है, हिंदी समझ नहीं आती। कहाँ से आ रहे हो?
हैदराबाद, तेलंगाना।
नहीं, हैदराबाद वो तो आपकी रेजिडेंस हो गया ना, घर हो गया।
हैदराबाद, तेलंगाना।
यहाँ कहाँ से आ रहे हो?
अब बद्रीनाथ से।
केदारनाथ से, हाँ, केदारनाथ से बद्रीनाथ आ रहे हैं।
हाँ, बद्रीनाथ दर्शन हो गए?
नहीं वो।
अभी जा रहे हैं ना? ओके, तो ये पड़ता है गोविंद घाट, पता है ना? तो यहाँ गुरुद्वारा साहब है Hemkunt Sahib, वहां भी दर्शन करने जाओगे?
जाएंगे।
जाएंगे? क्या बात है, पैदल जाना, आनंद आएगा पूरा। पिछली दफा ना पंद्रह पंद्रह बीस बीस फुट ऊंची ब- बर्फ की लेयर थी दोनों तरफ, उसके अंदर से जाना पड़ता था। अभी थोड़ी कम है बर्फ, तो वहां भी जाके आओ। मैं जब केदारनाथ जी खुले थे ना, उस दिन मैं वहां था दस तारीख को, बारह तारीख को बद्रीनाथ जी खुले, वहां था, और पच्चीस को हेमकुंड साहब के कपाट खुले और पच्चीस को यहाँ हूँ। आज तेईस तारीख हो गई ना, तो हर का आनंद अपना अपना है भाई।
तुम कैसे है?
मैं गाड़ी से आया हूँ।
हाँ, फैमिली या फ्रेंड्स?
ना, मेरा यूट्यूब चैनल है भाई।
हाँ हाँ।
हाँ, तो मैं तेरह तारीख को चला गया था।
क्या नाम है?
मैं बताता हूँ, तेरह तारीख को चला गया था घर में, तो फिर वापस आ गया ना तो।
చెప్పు, నీ గురించి అంటే చెప్పు.
हमारा नाम नागराज है।
अरे, क्या बात है! हम ना, अब सुनो सुनो सुनो, कॉमिक्स बारे सुना आपने? कॉमिक्स किसी ने पढ़ा है? उसमें ना राज कॉमिक्स होती है, उसमें नागराज होता था, एक सुपर कमांडो ध्रुव होता था, पता है? हाँ, तो मेरे को उसका याद आ गया। ऐसे करके नाग निकालता था वो।
अब बिजनेस है हमारा।
तो अरे वाह!
Thank you, thank you.
आपकी जो लुक है ना, वो रजनीकांत जैसी है। लग रहा है कि नहीं लग रहा? सच में? अरे, सच में बोलो, लग रहा है कि नहीं लग रहा?
हाँ, तలైవా तलैवा, तमिलनाडु का तలైవా।
लग रहा है ना? तो मैंने झूठ तो नहीं ना बोला, सच बोल रहा हूँ ना। तो ये भाई, तो बहुत बढ़िया लगा भाई साहब आपसे सभी से मिलके।
श्रीराम बोलते वो।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਤੇ ਬਹੁਤ ਵਧੀਆ ਲੱਗਾ ਤੁਹਾਨੂੰ ਸਾਰਿਆਂ ਨੂੰ ਮਿਲ ਕੇ, ਤੇ ਆਸ ਕਰਦੇ ਆ ਤੁਸੀਂ ਮੇਰਾ ਚੈਨਲ ਵੀ ਦੇਖਿਆ ਕਰੋਗੇ। ਮੇਰਾ ਚੈਨਲ ਦੇਖੋਗੇ?
देखेंगे देखेंगे, मेरे को लगाओ, लिंक लगाओ।
देखेंगे तो।
మనం జై శ్రీరామ్ ఆయన
लिंक लगाओ। हाँ, लगाओ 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 लगाओ, अपना भी लगाओ।
మనం కూడా అందాం.
अरे, लगा दो भाई।
ఏ చెప్పురా నాయన, నీ గురించి అంటే చెప్పురా బాబు.
జై శ్రీరామ్ ఆయనతో అంటుదాం, ఆయనతో చెప్పిద్దాం జై శ్రీరామ్ అని. జై శ్రీరామ్, జై శ్రీరామ్.
जय श्री राम, जय श्री राम। या बद्री विशाल भी तो बोल दो।
ఆ, బద్రీనాథ్.
देखो, नर नारायण जी है वहां की कथा, कथा पता है वहां की स्टोरी का पता है नर नारायण जी का? पता करके आना भाई साहब। तो ਅੱਛਾ, ਇੱਕ ਗੱਲ ਇਹਨਾਂ ਨੇ ਹੁਣ ਦੱਸੀ ਹੈ, ਤਕਰੀਬਨ ਸਾਰਾ ਮੀਡੀਆ ਚੱਕੀ ਫਿਰਦੇ ਆ। सब मीडिया वाले हैं, सब मीडिया वाले।
हाँ, सब मीडिया।
आपका कौन सा है?
V
V six Telangana का number one channel V six.
V six, very good. आपका कौन कौन सा है? आ जाओ।
वो और एक
V six channel chief designer.
Sorry,
V six Velugu newspaper में chief designer.
Very good. अच्छा, ਸਾਰੇ ਬੰਦੇ रिपोर्टर ही है, सोशल मीडिया से जुड़े हुए, कोई चैनल वाले ही है सभी ना।
आओ।
Sudha.
तो आप
ये
N T V Telugu.
N T V.
N T N T V, very good. आप जी भाई साहब, आप?
नहीं।
वही है Prajashakti, Prajashakti
सॉरी,
Prajashakti.
क्या बात है! अच्छा, देखो जी, अब पकड़ना।
technical technical incharge.
अच्छा, सारे ना मेरे को मिल गए भाई, चैनलों वाले मिल गए हैं, तो एक पंजाब वाला, तो बाकी सारे साउथ वाले। तो बोले सो निहाल, सत श्री अकाल। तो बहुत बढ़िया लगा भाई साहब आपसे मिलके, तो फिर मिलेंगे। मैं ले गया था पिछले साल, है ना, तो वहां मेरे को मिले थे साउथ से बाइकर।
हाँ, बाइक राइट।
मेरे पास है फोटो, मैं दिखाता हूँ आपको। ਤੇ ਆਫਟਰ ਆਲ ਪਰੌਂਠੇ ਆ ਗਏ ਆ, ਤੇ ਸਾਈਜ਼ ਬਹੁਤ ਛੋਟਾ ਆ, ਬਹੁਤ ਟੇਸਟੀ ਆ, ਗੁੱਡ ਆ।
ਇਹ ਵੀਰੇ ਮੈਨੂੰ ਮਿਲੇ ਆ। ਪਿਛਲੇ ਸਾਲ ਵੀ ਆਪਾਂ ਹੇਮਕੁੰਟ ਸਾਹਿਬ ਇਕੱਠੀ ਯਾਤਰਾ ਆਰੰਭ ਕੀਤੀ ਸੀ ਇੱਥੋਂ ਗੋਬਿੰਦ ਘਾਟ ਤੋਂ, ਤੇ ਐਤਕੀ ਵੀ ਆਪਣੇ ਗੁਆਂਢੀ ਆ ਜਲੰਧਰ ਤੋਂ, ਤੇ ਟੱਕਰੇ ਇੱਥੇ ਹੋਏ ਤਾਂ ਵੀਰੇ ਨੇ ਪਛਾਣ ਲਿਆ ਮੈਨੂੰ। ਤੇ ਹੁਣ ਆਪਾਂ ਚੱਲੇ ਆ ਹੈਲੀਪੈਡ ਵਾਲੀ ਸਾਈਡ। ਹੈਲੀਪੈਡ ਤੇ ਹੈਗਾ ਕੋਈ ਥੱਲੇ? ਦਿਖਾਈ ਇੱਥੇ ਵੀ ਕੋਈ ਨਹੀਂ ਦੇ ਰਿਹਾ, ਤੇ ਕਹਿੰਦੇ ਆ ਵੀ ਹੈਲੀਪੈਡ ਇਹੀ ਚੱਲਣਾ। ਇਹ ਕੱਲ ਨੂੰ ਯਾਤਰਾ ਆਰੰਭ ਹੋ ਜਾਣੀ, ਕੱਲ ਹੈਗੀ ਆ ਚੌਵੀ ਮਈ, ਤੇ ਪੱਚੀ ਮਈ ਨੂੰ ਕਪਾੜ ਖੁੱਲਣੇ ਆ। ਤੇ ਜਿਹੜੇ ਪੈਦਲ ਜਾਣ ਵਾਲੇ ਆ, ਉਹਨਾਂ ਨੇ ਤਾਂ ਕੱਲ ਜਥੇ ਨਾਲ ਰਵਾਨਗੀ ਫੜ ਲੈਣੀ ਆ ਗੁਰਦੁਆਰਾ ਸਾਹਿਬ ਨੂੰ, ਗੋਬਿੰਦ ਧਾਮ ਨੂੰ, ਗੋਬਿੰਦ ਘਾਟ ਗੁਰਦੁਆਰਾ ਸਾਹਿਬ ਤੋਂ ਗੋਬਿੰਦ ਧਾਮ ਨੂੰ। ਤੇ ਜਿਨ੍ਹਾਂ ਨੇ ਜਾਣਾ ਆ ਹੈਲੀਕਾਪਟਰਾਂ ਦੇ ਉੱਤੇ ਬਾਈ ਏਅਰ, ਉਹਨਾਂ ਲਈ ਫਿਰ ਹੈਲੀਪੈਡ ਆ, ਤੇ ਪਰ ਇੱਥੇ ਦਿਖਾਈ ਕੋਈ ਨਹੀਂ ਦੇ ਰਿਹਾ ਕਿਉਂਕਿ ਇੱਕ ਦਿਨ ਤੋਂ ਬਾਅਦ ਯਾਤਰਾ ਸਟਾਰਟ ਆ ਤੇ ਕੋਈ ਤਿਆਰੀ ਨਹੀਂ ਲੱਗ ਰਹੀ ਇੱਥੇ, ਕੋਈ ਅਪਡੇਟ ਵੀ ਹੈ ਨਹੀਂ, ਨਾ ਕੋਈ ਇੱਥੇ ਬੰਦਾ ਆ ਨਹੀਂ ਹੈਗਾ। ਚਲੋ ਇਹ ਹੈਲੀਪੈਡ ਆ, ਤੇ ਜਿੱਦਾਂ ਤੁਹਾਨੂੰ ਵੀਡੀਓ 'ਚ ਪਹਿਲਾਂ ਦੱਸਿਆ ਸੀ, ਗੋਬਿੰਦ ਘਾਟ ਤੋਂ ਆਪਾਂ ਆਉਣਾ ਬਦਰੀਨਾਥ ਜੀ ਵਾਲੀ ਸਾਈਡ ਨੂੰ ਇੱਕ ਡੇਢ ਕਿਲੋਮੀਟਰ, ਇੱਕ ਕਿਲੋਮੀਟਰ ਲਾ ਲਓ ਨਾ ਗੁਰਦੁਆਰਾ ਸਾਹਿਬ ਦੇ ਲਾਗਿਓਂ। ਤੇ ਰੋਡ ਤੋਂ ਖੱਬੇ ਹੱਥ ਰੋਡ ਤੇ ਜਿਹੜੀ ਜਿਹੜੀ ਨਦੀ ਵਗਦੀ ਉਹਦੇ ਬਿਲਕੁਲ ਨਾਲ ਹੈਗਾ ਆ ਹਿਮ ਸਰੋਵਰ ਹੋਟਲ ਦੀ ਬੈਕ ਸਾਈਡ ਹੈਲੀਪੈਡ। ਤੇ ਇੰਨੀ ਕੁ ਅਪਡੇਟ ਆ, ਬਾਕੀ ਹਜੇ ਕੁਝ ਪਤਾ ਨਹੀਂ ਚੱਲ ਚੱਲਿਆ ਮੈਂ ਪਰ ਬਾਕੀ ਹਜੇ ਕੁਝ ਪਤਾ ਨਹੀਂ ਲੱਗਿਆ, ਕਿਉਂਕਿ ਮੈਂ ਇੱਥੇ ਹੋਟਲ ਵਾਲਿਆਂ ਨਾਲ ਵੀ ਗੱਲ ਕੀਤੀ, ਉਹ ਕਹਿੰਦਾ ਭਾਜੀ ਵੀ ਇੱਥੇ ਆਫਿਸ ਤਾਂ ਇਹਨਾਂ ਦਾ ਹੈਗਾ, ਪਰ ਆਫਿਸ 'ਚ ਹੈ ਕੋਈ ਨਹੀਂ ਹਜੇ ਨਾ। ਸਵੇਰ ਦੇ ਅੱਠ ਵਜੇ ਦੇ ਬੈਠੇ ਸੀਗੇ ਤੇ ਹੁਣ ਗਿਆਰਾਂ ਵੱਜ ਗਏ ਆ। ਤੇ ਹੁਣ ਆਪਾਂ ਚੱਲਾਂਗੇ ਗੁਰਦੁਆਰਾ ਸਾਹਿਬ ਵਾਲੀ ਸਾਈਡ। ਤੇ ਇੰਨੀ ਕੁ ਅਪਡੇਟ ਮਿਲੀ ਆ, ਇੰਨਾ ਕਲੀਅਰ ਆ ਵੀ ਜਿਹੜਾ ਹੈਲੀਪੈਡ ਆ ਇਹ ਚੱਲੇਗਾ ਕਹਿੰਦੇ ਸੀਗੇ, ਇਹ ਜਾਣੀ ਨੜਿੰਨਵੇਂ ਪਰਸੈਂਟ ਆ ਵੀ ਇਹ ਚੱਲਣਾ ਆ। ਜਿਹੜਾ ਗੋਬਿੰਦ ਘਾਟ ਵਾਲਾ ਆ ਉਹ ਉਹਨਾਂ ਨੇ ਉਹਨਾਂ ਨੂੰ ਪਰਮਿਸ਼ਨ ਨਹੀਂ ਮਿਲੀ, ਉਹ ਡੈਕਨ ਵਾਲਿਆਂ ਦਾ, ਉਹਨਾਂ ਨੂੰ ਪਰਮਿਸ਼ਨ ਨਹੀਂ ਮਿਲੀ ਐਤਕੀ। ਕੋਈ ਹੋਰ ਕੰਪਨੀ, ਅਦਰ ਕੰਪਨੀ ਆ, ਉਹ ਹੈਲੀਕਾਪਟਰ ਦੀ ਸੇਵਾ ਇੱਥੋਂ ਆਰੰਭ ਕਰੂਗੀ। ਤੇ ਕੀ ਚਾਰਜੇਸ ਆ, ਕੀ ਰੇਟ ਆ, ਉਹਦੇ ਬਾਰੇ ਕੋਈ ਮਿਲਦਾ ਆ ਤੇ ਉਹਦੇ ਤੋਂ ਹੀ ਪਤਾ ਲੱਗ ਸਕੂਗਾ। ਇੱਥੇ ਇੱਥੇ ਕੋਈ ਨਹੀਂ ਹੈਗਾ। ਹੈਲੀਪੈਡ ਦੇ ਆਫਿਸ ਵੀ, ਹੈਲੀਪੈਡ ਵਾਲਾ ਆਫਿਸ ਵੀ ਬੰਦ ਆ। ਗੋਬਿੰਦ ਘਾਟ, ਗੋਬਿੰਦ ਘਾਟ ਹੈਲੀਪੈਡ ਵਾਲੀ ਸਾਈਡ ਤੋਂ ਆ ਰਹੇ ਸੀਗੇ, ਜਿਹੜਾ ਹਿਮ ਸਰੋਵਰ ਆ, ਤੇ ਨਾਲੇ ਲੈਫਟ ਹੈਂਡ ਪਹਾੜ ਦੇ ਉੱਤੇ ਇੱਕ ਮੈਂ ਘਰ ਦੇਖਿਆ, ਘਰ ਬਹੁਤ ਸੋਹਣਾ ਲੱਗਾ। ਤੇ ਚਲੋ ਮੈਂ ਕਿਹਾ ਦੇਖਦੇ ਆ। ਮੈਨੂੰ ਨਹੀਂ ਲੱਗਦਾ ਵੀ ਕੋਈ ਮੇਰਾ ਵੀਰ ਭਰਾ ਇੱਥੇ ਸ਼ੂਟ ਕਰਕੇ ਗਿਆ ਹੋਊਗਾ। ਨਿੱਕੇ ਨਿੱਕੇ ਪੋਡੇ ਆ, ਸੜਕ ਦੇ ਬਿਲਕੁਲ ਨਾਲੋਂ ਚੜ੍ਹਦੇ ਆ ਮੇਨ ਤੋਂ, ਤੇ ਪਹਾੜ ਦੇ ਬਿਲਕੁਲ ਉੱਪਰ ਜਾ ਕੇ ਘਰ ਆ।
ਵਿਊ ਬਹੁਤ ਸ਼ਾਨਦਾਰ ਆ। ਬਾਕੀ ਜਾ ਕੇ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਇੱਥੇ ਦੇਖੋ ਜੀ। अच्छा ये घर है ना, मैं सोचता था ये होटल है।
नहीं नहीं।
जी जी, बहुत बढ़िया व्यू है जी ਇੱਥੋਂ।
हैं?
अच्छा नज़ारा दिखाई दे रहा है यहाँ से।
अच्छा।
आप लोकल हो यहाँ के?
हाँ।
ठीक है जी। हाँ जी,
यहाँ आगे से बहुत बड़ा मकान था पहला, वो रोड कटिंग पे चले गया।
फिर कहाँ गया? अच्छा, रोड कटिंग में चला गया। ठीक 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 ठीक।
हाँ
तो गोविंद घाट में पड़ता जी भी।
हाँ
बहुत बढ़िया। तो अकेले अकेले घर है, घर कम है ना इधर साइड?
हाँ, ज्यादा नीचे गाँव में
हाँ, उस साइड है, इस साइड तो कम है। होटल में होटल जरूर है।
इस साइड, क्योंकि हम यहाँ पे चार पांच परिवार थे ना हम, घर टूटने सब अलग अलग हो गए।
अच्छा जी, अच्छा, अलग अलग हो गए। ठीक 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 ठीक।
हाँ
ये बहुत अच्छा नज़ारा है सामने का ना, जब सुबह उठते होगे तो अच्छा लगता होगा सारा कुछ।
हाँ
अ, हाँ, हम लोगों को तो अच्छा लगता है जी।
हाँ, हम तो डेली देख रहे हैं,
हम्म। <laughs> आप डेली देख रहे हैं तो आपको नहीं अच्छा लगता?
हमको क्या अच्छा लगता है, डेली देख रहे वो।
<laughs> नहीं, चलो बहुत बढ़िया जी। चलो, हमें तो बहुत अच्छा लग रहा है जी।
हाँ, पानी ऊपर नहीं दिखाई देता, यही ये पीछे दिखाई देता बस, ऊपर तो पता नहीं नीचे नीचे से आते हैं पानी।
हाँ, यहीं थे यार। हाँ, पीछे नहीं है ना। हम्म। इस साइड तो कोई नहीं जाता होगा ना ऊपर वैली में?
जाते हैं जाड़ जाड़ों में जाते, हाँ, घास घास लेने जाते, वहीं से है रास्ता, वो काम से
जाते हैं? जाते हैं। तो रास्ता कौन सा है? अच्छा, क्या लेने जाते हैं ऊपर?
घास लकड़ी। हाँ हाँ, जाते वहाँ।
अच्छा जी, तो ऊपर पत्थर गिरने का डर नहीं रहता?
पत्थर तो आते रहता पत्थर,
अच्छा, तो आप डरते नहीं हो? अपने डर नहीं लगता?
हाँ, हमारा आदत बन रखा देख रखा।
<laughs> आदत बन। अच्छा, एक यहाँ पे सुरंग बनी हुई है, वो वाली।
ये पहले कंपनी थी ना, ये बात खुली थी, वो दो हजार तेरह में आप नहीं आई, तब से बंद पड़ा है।
हाँ हाँ, तब से बंद पड़ गई ना। तो
हाँ, आधा तो बना रखा उन्होंने।
अच्छा, आधा बना, वहां जाते हैं लोग?
हाँ, जाड़ों में हमारा गाय वहीं जाते हैं,
अच्छा, नहीं, जो अगर हमने जाना हो तो जा सकते हैं कि नहीं?
आजकल रास्ता ही नहीं है आजकल,
रास्ता नहीं है ना। और यहाँ पुल था, वो तो निकाल दिया, यहाँ पे था।
वो तो आजकल निकाल दिया, क्यों नहीं तो बह जाता ना वो फिर जाड़ों।
हाँ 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 हाँ। तो कि, कितनी लंबी है ये सुरंग जो है, कितनी लंबी है?
अब पता नहीं, अब हम तो आधा तक गए, हम नहीं गए।
आ, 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 आधा अंदर गए हो?
हाँ हाँ, हम वहां तक तो हम गए।
अच्छा जी, क्या बात है।
हाँ, उतना तो हम गए, पर उससे अंदर नहीं गए हम।
हम्म। अच्छा, अंदर नहीं गए, अंधेरा होगा ना अंदर तो।
अंधेरा क्या, हमारे साथ एक औरत उसको थोड़ा चक्कर जैसा आने लग गया था ना, इसलिए नहीं गए हम।
<laughs> ठीक है ठीक है। तो नहीं, अंदर बोलते जानवर भी है।
आजकल तो होगा भी जानवर।
वो गर्मी है ना, तो बोलते हैं, कहते जो ते- तेंदुए वगैरह पानी पुनी पीने आ जाते हैं यहाँ पे, आते हैं?
हाँ। हाँ, अब ये भोयड़ वगैरह आते ना।
देखे आपने? आते हैं यहाँ पे नीचे ना।
हाँ, इधर ही रहते वो।
हाँ, बोलते हैं शाम के टाइम पर। हाँ जी।
हाँ, अभी तो अब आते बाद बाद इधर ऐसे बकरी जैसा रहते वो उधर।
ओके। ਓਕੇ ਓਕੇ ਗੁੱਡ, ਚਲੋ ਬਹੁਤ ਵਧੀਆ ਜੀ। ਤੇ ਇਹਦੇ ਉੱਪਰ ਵੀ ਕੁਛ ਹੈ?
एक ही कमरे ऊपर है।
ਚਲੋ ਦਿਖਾ ਦਿਓ।
हाँ, एक ही है।
ਤੇ ਇਹਨਾਂ ਨੂੰ ਪਹਿਲਾਂ ਮੈਂ ਪੁੱਛਿਆ ਸੀ ਥੱਲੇ ਆਵਾਜ਼ ਮਾਰ ਕੇ ਵੀ ਕਿੱਦਾਂ ਆਪਾਂ ਘਰ ਦੇਖ ਸਕਦੇ ਆ ਪਹਾੜ ਦੇ ਉੱਪਰ।
हाँ, ये हमारा भंगार में क्या देखना।
ਅਹ, ਸਾਡੇ ਲਈ ਥੋੜਾ ਜਿਹਾ ਐਕਸਾਈਟਡ ਜਿਹਾ ਸੀਗਾ ਨਾ।
ए, अभी यार रास्ता।
ਆ ਪੋਡੇ ਦੇਖੋ ਤੇ ਇੱਦਾਂ ਰਹਿੰਦੇ ਆ ਇੱਥੇ। ਵਾਹ ਜੀ ਵਾਹ, ਇਹ ਤਾਂ ਪਹਾੜੀ ਹੈ।
हाँ।
हम्म। बहुत बहुत धन्यवाद, आपने हमें आने की अनुमति दी और शूट करने दिया यहाँ पे ना। तो मेरा YouTube पे चैनल है जी।
अच्छा।
हाँ जी, तो उसी के लिए शूट करते हैं। हमें ये, चलो आपका रूटीन का काम है, हमें ये बढ़िया लगा।
हाँ।
हमारे जो यूजर है देखने के लिए बहुत बढ़िया लगता है उनके लिए बिल्कुल, क्योंकि ये चीजें इधर ही है।
हाँ, नहीं तो ऐसा कहाँ मिलता तभी तो।
प्लेन में चलो जो ऐसा कुछ है नहीं। हम्म। चलो ठीक है जी, बहुत बहुत शुक्रिया आपका।
हाँ,
अरे यहाँ तो बहुत डिफिकल्ट है उतरना तो।
ये रास्ता मिस्त्री नहीं मिल रही ना आजकल।
हम्म, ये अनजान बंदा तो नीचे गिर जाएगा।
हाँ।
ओहो। ਲਓ ਜੀ, ਇਹ ਤੁਹਾਨੂੰ ਅੱਜ ਦਿਖਾਇਆ ਆਪਾਂ ਅਹ, ਗੋਬਿੰਦ ਘਾਟ ਦਾ ਪਹਾੜੀ ਘਰ। ਇਹਨਾਂ ਦਾ ਘਰ ਤਾਂ ਕਾਫੀ ਵੱਡਾ ਸੀ ਕਹਿੰਦੇ, ਰਿੰਗ ਹੋ ਗਿਆ ਸੀਗਾ। ਉਹ ਤਾਂ ਦੇਖੋ ਜੀ ਜੈਨੂਅਨ ਜੀ ਗੱਲ ਆ। ਚੱਲ ਵੇ ਕਾਕਾ ਚੱਲ। ਕਿੱਦਾਂ ਲੱਗਾ? ਵਧੀਆ ਲੱਗਾ? ਪਹਾੜੀ ਘਰ ਦੇਖਿਆ ਵੀ ਕਦੀ ਅੱਗੇ? ਹਾਂ, ਨਹੀਂ ਦੇਖਿਆ। ਦੇਖੋ ਵਿਊ ਕਿੰਨਾ ਹੀ ਸ਼ਾਨਦਾਰ ਆ। ਜਾਨਵਰ ਕਹਿੰਦੇ ਤੇ ਪਾਣੀ ਪੀਣ ਆਉਂਦੇ ਇੱਥੇ ਥੱਲੇ, ਜਿੱਦਾਂ ਬੱਕਰੀਆਂ ਦੇ ਤੇਂਦੂਏ ਆ, ਇਹ ਥੱਲੇ ਆਉਂਦੇ ਕਹਿੰਦੇ। ਇੱਥੋਂ ਉੱਤੋਂ ਪਹਾੜ ਦੇ ਉੱਤੋਂ ਦੀਦਾ ਰਹਿੰਦਾ ਨੇ। ਇਹਨਾਂ ਪਹਾੜ ਦੇ ਉੱਤੇ ਹੀ ਆ ਘਰ ਇਹਨਾਂ ਦਾ ਵੀ। ਹਮ। ਤੇ ਲਓ ਜੀ, ਤੁਹਾਨੂੰ ਬਾਹਰੋਂ ਦਿਖਾਉਣਾ ਦੂਰੋਂ ਵੀ ਆਪਾਂ ਕਿੱਥੋਂ ਆਏ ਆ। ਉਹ ਆ ਉੱਥੇ ਘਰ ਜੇ, ਉੱਥੋਂ ਆਏ ਆ।
ਤੇ ਇਹ ਰੋਡ ਦੇ ਉੱਤੇ ਨਾਲ ਨਾਲ ਘਰ ਹੋਰ ਵੀ ਹੈਗੇ ਆ, ਅੱਗੇ ਕਦੀ ਧਿਆਨ ਨਹੀਂ ਗਿਆ ਸੀ। ਅੱਜ ਅਸੀਂ ਹੁਣ ਪੈਦਲ ਜਿੱਦਾਂ ਹੈਲੀਪੈਡ ਵਾਲੀ ਸਾਈਡ ਤੋਂ ਆਏ ਆ ਨਾ, ਹਿਮ ਸਰੋਵਰ ਜਿਹੜਾ ਹੋਟਲ ਆ ਉਹਦੀ ਸਾਈਡ ਤੋਂ, ਤੇ ਹੁਣ ਧਿਆਨ ਪੈਂਦਾ ਪਿਆ ਇਹਨਾਂ ਨੇ ਆ ਛੋਟੀ ਛੋਟੀਆਂ ਪਾਥੀਆਂ ਪੱਥ ਕੇ ਲਾਈਆਂ ਕੰਧ ਨਾਲ, ਤੇ ਛੋਟੇ ਛੋਟੇ ਕਮਰੇ ਆ ਤੇ ਉੱਪਰ ਪਾਈਆਂ ਆ ਇਹਨਾਂ ਨੇ ਲੋਹੇ ਦੀਆਂ ਚਾਦਰਾਂ, ਲੋਹੇ ਦੀਆਂ ਟੀਨਾਂ। ਘੋੜਿਆਂ ਵਾਲਿਓ, ਹੋ ਘੋੜੇ ਵਾਲੇ ਭਾਈ, क्या हाल है? हो गया रेडी? कहाँ से आ रहे हो अब? हाँ, जोशीमठ से। कहाँ रहते हो? जोशीमठ रहते हो? तो आप तो देरी से हो गए, लोग तो पहले के आ गए हो घोड़े वाले तो। कितने घोड़े अपने? तीन। तो क्या रेट निकला अभी?
रेट है पहले का वही रेट है, वही उन्नीस सौ।
क्या है? उन्नीस सौ। ਚਲੋ ਗੁੱਡ। ਘੋੜੇ ਵਾਲੇ ਕੱਲ ਵੀ ਆਪਾਂ ਬਲੌਗ 'ਚ ਦੇਖਿਆ ਸੀ, ਆਈ ਜਾਂਦੇ ਆ, ਹੋਰ ਆਈ ਜਾਂਦੇ ਆ। ਇਹ ਜੋਸ਼ੀ ਮੱਠ ਤੋਂ ਕਾਫੀ ਘੋੜੇ ਆਏ ਆ ਹੋਰ, ਤੇ ਇਹਨਾਂ ਦਾ ਵੀ ਰੋਜ਼ਗਾਰ ਆ ਇਹ। ਇਹਨਾਂ ਨੇ ਵੀ ਇਹ ਜਿੰਨਾ ਚਿਰ ਕਪਾੜ ਖੁੱਲਣੇ ਗੁਰਦੁਆਰਾ ਸਾਹਿਬ ਦੇ, ਉਨਾ ਚਿਰ ਇਹਨਾਂ ਦੀ ਰੋਜੀ ਰੋਟੀ ਚੱਲਣੀ ਆ ਇੱਥੋਂ। ਤੇ ਬਾਕੀ ਆਫ ਸੀਜ਼ਨ ਦੇ ਵਿੱਚ ਇਹ ਚਲੇ ਜਾਂਦੇ ਆ ਫਿਰ ਜੋਸ਼ੀ ਮੱਠ, ਚਮੋਲੀ। ਤੇ ਇੱਥੋਂ ਮਤਲਬ ਜਿਹੜੀਆਂ ਮੇਨ ਪੱਕੀਆਂ ਦੁਕਾਨਾਂ ਉਹ ਤਾਂ ਰਹਿੰਦੇ ਆ ਇੱਥੇ, ਬਾਕੀ ਸਾਰੇ ਚਲੇ ਜਾਂਦੇ ਥੱਲੇ। ਜਿੱਦਾਂ ਬਦਰੀਨਾਥ ਜੀ ਆ, ਉੱਥੋਂ ਵੀ ਥੱਲੇ ਆ ਜਾਂਦੇ ਆ ਨਾ। ਬਦਰੀਨਾਥ ਜੀ ਵੀ ਬੰਦ ਹੋ ਜਾਂਦੇ, ਉੱਥੇ ਵੀ ਸਨੋ ਬਹੁਤ ਪੈਂਦੀ ਆ। ਇੱਥੇ ਸਨੋ ਤਾਂ ਨਹੀਂ ਇੰਨੀ ਪੈਂਦੀ, ਪਰ ਕਾਫੀ ਹੱਦ ਤੱਕ ਜਿਹੜੇ ਆ ਕਾਰੋਬਾਰ ਘਟ ਜਾਂਦੇ ਆ ਨਾ ਉਸ ਵੇਲੇ, ਤੇ ਫਿਰ ਉਹ ਜੋਸ਼ੀ ਮੱਠ ਆ ਜਾਂਦੇ, ਉੱਥੋਂ ਆਪਣਾ ਵਰਕ ਸ਼ੁਰੂ ਕਰਦੇ ਆ, ਉੱਥੋਂ ਕੰਮ ਸਟਾਰਟ ਕਰਦੇ ਆ ਨਾ।